ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਸਤਿਗੁਰ ਦੀ ਬਾਣੀ ਸੰਗਤ ਜੀ ਫਰਮਾਨ ਕਰਦੀ ਹੈ ਕਿ ਅਕਾਲ ਪੁਰਖ ਜੇ ਚਾਹਵੇ ਤਾਂ ਕੀੜੇ ਨੂੰ ਪਾਤਸ਼ਾਹੀਆਂ ਦੇ ਸਕਦਾ ਹੈ ਤੇ ਉਹ ਕੀੜਾ ਵੱਡੇ ਵੱਡੇ ਲਸ਼ਕਰਾਂ ਨੂੰ ਸਵਾਹ ਕਰ ਸਕਦਾ ਹੈ। ਇਸ ਘਟਨਾ ਨੂੰ ਪ੍ਰਤੱਖ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਸੰਗਤ ਜੀ, ਜਦੋਂ ਬੰਦਾ ਸਿੰਘ ਬਹਾਦਰ ਨੂੰ ਗੁਰੂ ਸਾਹਿਬ ਨੇ ਥਾਪੜਾ ਦਿੱਤਾ ਹੈ ਪੰਜਾਬ ਦੇ ਵਿੱਚ ਨਿਆਂ ਦੀ ਸਥਾਪਤੀ ਕਰਨ ਵਾਸਤੇ, ਤੇ ਬੰਦਾ ਬੈਰਾਗੀ ਦਾ ਸੰਗਤ ਜੀ ਗੁਰੂ ਸਾਹਿਬ ਨੂੰ ਮਿਲਣ ਤੋਂ ਪਹਿਲੋਂ ਦਾ ਜਿਹੜਾ ਜੀਵਨ ਸੀ ਉਹ ਇੱਕ ਕੀੜੇ ਵਰਗਾ ਸੀ। ਕਿਉਂਕਿ ਆਪ ਸਭ ਸੰਗਤਾਂ ਨੂੰ ਪਤਾ ਹੈ ਸੰਗਤ ਜੀ, ਇਸ ਨਿਮਾਣੇ ਮਨੁੱਖ ਨੇ ਇੱਕ ਵਾਰ ਹਿਰਨੀ ਨੂੰ ਸ਼ੱਕੀ ਤੀਰ ਮਾਰਿਆ ਹੈ ਤੇ ਹਿਰਨੀ ਦੀ ਮੌਤ ਹੋ ਗਈ ਹੈ ਤੇ ਨਾਲ ਹੀ ਉਹਦੇ ਬੱਚਿਆਂ ਦੀ ਵੀ ਮੌਤ ਹੋ ਗਈ ਹੈ ਜਿਹੜੇ ਕਿ ਉਹਦੇ ਪੇਟ ਵਿੱਚ ਸਨ। ਹੁਣ ਸਤਿਗੁਰ ਅਕਾਲ ਪੁਰਖ ਵਿਧੀ ਕਿਵੇਂ ਬਣਾਉਂਦਾ ਹੈ ਸੰਗਤ ਜੀ, ਜਦੋਂ ਕਿਸੇ ਦਾ ਬੇੜਾ ਪਾਰ ਕਰਨਾ ਹੁੰਦਾ ਹੈ ਤਾਂ ਇਸ ਮਨੁੱਖ ਦੇ ਹਿਰਦੇ ਤੇ ਇੰਨੀ ਸੱਟ ਵੱਜੀ ਹੈ ਕਿ ਇਹਨੇ ਘਰ ਨੂੰ ਛੱਡਣਾ ਕਰ ਦਿੱਤਾ ਹੈ ਤੇ ਆਪਣੀ ਆਤਮਾ ਦੀ ਸ਼ਾਂਤੀ ਵਾਸਤੇ, ਆਪਣੇ ਕੀਤੇ ਹੋਏ ਪਾਪ ਨੂੰ ਮਿਟਾਉਣ ਵਾਸਤੇ ਨੰਦੇੜ ਦੀ ਧਰਤੀ ਤੇ ਜਾ ਡੇਰਾ ਲਾਇਆ ਹੈ। ਗੋਦਾਵਰੀ ਦੇ ਕੰਢੇ ਤੇ ਰਮਣੀਕ ਜਿਹੀ ਇੱਕ ਕੁਟੀਆ ਬਣਾਈ ਹੈ ਤੇ ਭਗਤੀ ਕਰਨ ਲੱਗ ਪਿਆ ਹੈ। ਭਗਤੀ ਸ਼ੁਰੂ ਕਰ ਦਿੱਤੀ ਹੈ ਸੰਗਤ ਜੀ, ਪਰ ਅਜੇ ਵੀ ਜਿਹੜਾ ਟਾਰਗੇਟ ਹੈ ਉਹ ਅਜੇ ਵੀ ਨਹੀਂ ਮਿਲਿਆ ਹੈ। ਪਤਾ ਅਜੇ ਵੀ ਨਹੀਂ ਹੈ ਕਿ ਕਰਨਾ ਕੀ ਹੈ, ਕਿਸ ਵਾਸਤੇ ਜਨਮ ਹੋਇਆ ਹੈ। ਟਾਰਗੇਟ ਨੂੰ ਪਿੱਛੇ ਰੱਖੀ ਬੈਠਾ ਹੈ ਥੋੜਾ ਜਿਹਾ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਇਹਦੀ ਕੁਟੀਆ ਵਿੱਚ ਚਰਨ ਪਾਉਂਦੇ ਨੇ ਤੇ ਉਹ ਸਮਝਾਉਣਾ ਕਰਦੇ ਨੇ ਕਿ ਅਸਲੀ ਟਾਰਗੇਟ ਕੀ ਹੈ। ਜਦੋਂ ਸੰਗਤ ਜੀ ਇਹ ਖੂਨ ਦਾ ਮਾਰਿਆ ਹੋਇਆ ਉੱਥੇ ਗਿਆ ਹੈ, ਜਾ ਕੇ ਕੁਟੀਆ ਬਣਾਈ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸੇਵਕਾਂ ਨੂੰ ਹੁਕਮ ਕੀਤਾ ਹੈ ਕਿ ਇਹਦੇ ਡੇਰੇ ਵਿੱਚ ਚੱਲ ਰਹੇ ਫਿਰ ਰਹੇ ਬੱਕਰਿਆਂ ਦਾ ਝਟਕਾ ਕਰ ਦਿੱਤਾ ਜਾਵੇ।
ਤਾਂ ਸੰਗਤ ਜੀ, ਜਦੋਂ ਇਹਨੇ ਖੂਨ ਡੁੱਲਿਆ ਵੇਖਿਆ ਹੈ ਤੇ ਗੁਰੂ ਸਾਹਿਬ ਨੂੰ ਆ ਕਰਕੇ ਮੱਥਾ ਟੇਕਣਾ ਕੀਤਾ ਹੈ, ਤਾਂ ਬਾਅਦ ਚ ਪੁੱਛਦਾ ਹੈ ਕਿ ਸਤਿਗੁਰ ਜੀ, ਬੜੀ ਆਪ ਦੀ ਤਾਂ ਸੋਭਾ ਹੈ, ਪਰ ਮੈਨੂੰ ਇਹ ਸਮਝ ਨਹੀਂ ਆਈ ਹੈ ਕਿ ਤੁਸੀਂ ਮੇਰੇ ਡੇਰੇ ਵਿੱਚ ਖੂਨ ਡੋਲ ਕੇ ਮੇਰੇ ਡੇਰੇ ਨੂੰ ਭੇਟ ਕਿਉਂ ਦਿੱਤਾ ਹੈ। ਸੰਗਤ ਜੀ, ਗੱਲ ਕਰ ਰਹੇ ਹਾਂ ਮਨੁੱਖ ਦੇ ਜੀਵਨ ਦਾ ਟਾਰਗੇਟ ਕੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਹੇ ਸਿੱਖ, ਇਹਨਾਂ ਬੱਕਰਿਆਂ ਦੇ ਖੂਨ ਦੇ ਡੁੱਲਣ ਨਾਲ ਤੇਰੇ ਡੇਰੇ ਨੂੰ ਭੇਟ ਚੜ ਗਈ ਹੈ, ਪਰ ਪੰਜਾਬ ਦੀ ਧਰਤੀ ਵਿੱਚ ਮਨੁੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਵੀ ਤਾਂ ਭਾਰਤ ਵਿੱਚ ਹੈ ਤੇ ਪੰਜਾਬ ਦੇ ਖੂਨ ਦੀ ਭੇਟ ਵੀ ਤੇਰੇ ਡੇਰੇ ਨੂੰ ਚੜ੍ਹਨੀ ਚਾਹੀਦੀ ਸੀ। ਗੁਰੂ ਕੀ ਬਾਣੀ ਦੇ ਫਰਮਾਨ ਨੇ ਸੰਗਤ ਜੀ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ। ਹੁਣ ਇੱਥੇ ਕੀੜੇ ਨੂੰ ਪਾਤਸ਼ਾਹੀਆਂ ਦੇਣ ਲੱਗੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਮਨੁੱਖ ਨੂੰ ਟਾਰਗੇਟ ਦਿੱਤਾ ਹੈ ਕਿ ਭਾਈ ਸਿੱਖਾ, ਪੰਜਾਬ ਦੀ ਧਰਤੀ ਤੇ ਜਾ ਜਾ ਕੇ ਮਜਲੂਮਾਂ ਦੇ ਖੁੱਲੇ ਹੋਏ ਖੂਨ ਦਾ ਜਿਹੜੀ ਸਜ਼ਾ ਹੈ ਉਹ ਵਜ਼ੀਰ ਖਾਨ ਤੇ ਉਹਦੇ ਅਹਿਲਕਾਰਾਂ ਨੂੰ ਦੇਣੀ ਕਰ, ਤੇ ਫੇਰ ਤੇਰਾ ਜਿਹੜਾ ਜਨਮ ਤੇ ਮਰਨ ਹੈ ਕੱਟਿਆ ਜਾਏਗਾ। ਆਪ ਸਭ ਸੰਗਤਾਂ ਨੂੰ ਪਤਾ ਹੈ ਸੰਗਤ ਜੀ, ਸਿਰਫ ਤੇ ਸਿਰਫ ਪੰਜ ਸਿੱਖ ਦਿੱਤੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਸਾਢੇ ਸੱਤ ਸੌ ਸਾਲ ਪੁਰਾਣਾ ਰਾਜ ਖਤਮ ਕਰਨ ਵਾਸਤੇ ਸਿਰਫ ਪੰਜ ਸਿੱਖ, ਪੰਜ ਤੀਰ ਤੇ ਇੱਕ ਨਿਸ਼ਾਨ ਸਾਹਿਬ ਦੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦਿੱਤਾ ਹੈ। ਤੇ ਹੁਣ ਜੇ ਅੱਗੇ ਜਾ ਕੇ ਅਸੀਂ ਵੇਖਦੇ ਹਾਂ, ਵਜ਼ੀਰ ਖਾਨ ਦੀ ਮੌਤ ਤੋਂ ਬਾਅਦ ਜਦੋਂ ਬੰਦਾ ਸਿੰਘ ਬਹਾਦਰ ਨੇ ਸਥਾਪਨਾ ਕੀਤੀ ਹੈ ਸੰਗਤ ਜੀ ਖਾਲਸਾ ਰਾਜ ਦੀ ਪੰਜਾਬ ਵਿੱਚ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਤੇ ਸੰਗਤ ਜੀ ਬੰਦਾ ਸਿੰਘ ਬਹਾਦਰ ਦੇ ਪੰਜ ਸਾਲ ਦੇ ਪੁੱਤਰ ਅਜੇ ਸਿੰਘ ਨੂੰ ਉਹਦੀ ਝੋਲੀ ਵਿੱਚ ਰੱਖ ਕਰਕੇ ਉਸ ਬੱਚੇ ਦਾ ਤੜਫਦਾ ਹੋਇਆ ਕਲੇਜਾ ਕੱਢ ਕਰਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ ਹੈ। ਇਹ ਗੁਰੂ ਕੀ ਬਾਣੀ ਹੈ ਸੰਗਤ ਜੀ, ਜਿਹੜਾ ਮਨੁੱਖ ਹਿਰਨੀ ਤੇ ਹਿਰਨੀ ਦੇ ਬੱਚਿਆਂ ਦੇ ਮਰਨ ਤੇ ਕੁਰਲਾ ਉੱਠਿਆ ਹੈ, ਉਹ ਮਨੁੱਖ ਆਪਣੇ ਬੱਚੇ ਦਾ ਤੜਫਦਾ ਹੋਇਆ ਕਲੇਜਾ ਆਪਦੇ ਮੂੰਹ ਵਿੱਚ ਪਵਾ ਰਿਹਾ ਹੈ। ਇਹ ਹੈ ਸ਼ਬਦ ਗੁਰੂ ਕਾ ਸ਼ਬਦ ਗੁਰੂ ਸੁਰਤ ਧੁਨ ਚੇਲਾ ਦੇ ਸਿਧਾਂਤ ਨੂੰ ਜਿਹੜਾ ਅਪਣਾ ਲੈਂਦਾ ਹੈ, ਉਹਦੇ ਬੇੜੇ ਪਾਰ ਹੋ ਜਾਂਦੇ ਨੇ। ਤਾਂ ਇਹ ਸੰਗਤ ਜੀ, ਜਿਹੜਾ ਮਨੁੱਖ ਆਪਣੇ ਬੱਚਿਆਂ ਦੀ ਮੌਤ ਤੋਂ ਕੁਰਲਾਇਆ ਨਹੀਂ ਹੈ, ਗੁਰੂ ਦੇ ਭਾਣੇ ਵਿੱਚ ਬੈਠਾ ਹੈ, ਸ਼ੁਕਰ ਕਰਦਾ ਹੈ, ਇਹ ਸੰਗਤ ਜੀ ਬਾਣੀ ਤੇ ਬਾਣੇ ਦਾ ਅਸਰ ਹੈ।